ਤਾੜੀਆਂ ਮਾਲਾਂ। ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਹੁਣ ਕੌਣ ਬੱਲੇ ਬੱਲੇ ਕਰਾਵੇਗਾ।
ਆਹ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗੀ, ਖੁਸ਼ੀ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ। ਐਨ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗੀ। ਚੰਨੋ ਦਾ ਕਹਿੰਦੇ ਨਾਂ ਚੱਲਦਾ, ਪਰ ਸਾਹਮਣੇ ਕੋਮਲ ਟਰਾਈ ਕਰਦੀ ਹੋਈ ਬੱਲੇ ਬੱਲੇ। ਇੱਕ ਪਾਸੇ ਕਹਿੰਦੇ ਕੋਮਲ, ਦੂਜੇ ਪਾਸੇ ਆਹ ਕਹਿੰਦੇ ਖੁਸ਼ੀ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਮਿਹਰ ਕਰੀਂ ਦਾਤਿਆ ਇਸ ਦੁਨੀਆ ਸਾਰੀ ਤੇ, ਹੱਕ ਗਰੀਬਾਂ ਵਾਲੇ ਕਦੇ ਥੱਲੇ ਦੱਬਣ ਨਾ, ਪੈਸੇ ਲਈ ਨਾ ਮਾਰੇ ਕਦੇ ਭਾਈ ਭਾਈ ਨੂੰ, ਤੇ ਧੀਆਂ ਵਾਲੀਆਂ ਲਾਸ਼ਾਂ ਝਾੜੀਆਂ ਵਿੱਚੋਂ ਲੱਭਣ ਨਾ।
ਮੰਮਾ ਦਾ ਵੱਡੇ ਭਰਾ ਦਾ ਹੈ। ਲਾ ਕਬੱਡੀ ਪਾਉਣ ਦੇ ਵਾਸਤੇ ਮਾਹਲਾ ਤਿਆਰ ਹੈ। ਪ੍ਰਮਾਤਮਾ ਨੂੰ ਯਾਦ ਕੀਤਾ ਹੈ। ਕਬੱਡੀ ਪਾਉਣ ਦੇ ਲਈ ਵਧਦੀ ਹੋਈ, ਇੱਕ, ਦੋ, ਤਿੰਨ ਥਾਪੀਆਂ ਪੱਟਾਂ ਤੇ ਮਾਰੀਆਂ, ਚਾਰ ਖਿਡਾਰਨਾਂ ਨੂੰ ਵੰਗਾਰਿਆ। ਚੰਨੋ ਹੈਗਾ ਇਰਾਦਾ ਪਹਿਲੀ ਕਬੱਡੀ ਤੇ ਮਾਹਲਾ ਨਾਲ ਦੋ ਦੋ ਹੱਥ ਕਰਨ ਦਾ। ਪਤਾ ਲੱਗ ਜੇ ਔਲਖ ਵਾਲੀ ਚੰਨੋ ਆਈ ਹੋਈ ਹੈ, ਪਰ ਇਧਰ ਦੇ ਪਾਸੇ ਮਾਹਲਾ ਆ ਫੜਿਆ ਗੁੱਟ ਲੱਗਦਾ ਜ਼ੋਰ। ਇਧਰ ਦੇ ਪਾਸੇ ਆ ਉਂਗਲ ਖੜ੍ਹੀ ਆ ਮਾਹਲਾ ਦੀ। ਇੱਕ ਟਾਪ ਦੇ ਪੁਆਇੰਟ ਦਾ ਵਾਧਾ ਜਿਹੜਾ ਹੈ ਆਪਣੀ ਟੀਮ ਦੇ ਖਾਤੇ ਦੇ ਵਿੱਚ ਕਰ ਦਿੱਤਾ ਹੈ।
ਅਗਲੀ ਕਬੱਡੀ ਪੈ ਗਈ ਇਹਦੇ ਵੀਰਿਆ, ਕਰਦੇ ਗੱਲ।
ਮਾਹਲਾ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਟਵਿੰਕਲ ਨੇ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ। ਪਿੰਦਰ ਆਸਟ੍ਰੇਲੀਆ ਮਾਣ ਕਰਦਾ, ਕਹਿੰਦਾ ਟਵਿੰਕਲ ਜਿਹੜੇ ਮੇਲੇ ਤੇ ਕਹੇਗੀ ਆਪਾਂ ਇੱਕ ਟਿਵਾਣਾ ਸਨਮਾਨ ਕਰ ਦਿਆਂਗੇ। ਇਧਰਲੇ ਪਾਸੇ ਮਾਹਲਾ ਆਹ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਬਈ ਮਾਹਲਾ ਦੀ ਖੇਡ ਵਧੀਆ ਲੱਗਦੀ, ਇੱਕ ਵਾਰ ਤਾੜੀਆਂ ਮਾਰ ਦਿਓ ਮਾਹਲਾ ਦੇ ਵਾਸਤੇ। ਬੜੀ ਤੇਜ਼ ਤਰਾਰ ਖਿਡਾਰਨਾਂ ਦੇ ਵਿੱਚ ਨਾਮ ਹੈ। ਜੋਗਾ ਸਿੰਘ ਜੀ ਮੁੱਖ ਸੇਵਾਦਾਰ ਨੇ। ਇਧਰ ਦੇ ਪਾਸੇ ਕਬੱਡੀ ਪਾਉਣ ਦੇ ਵਾਸਤੇ ਖੁਸ਼ੀ ਫਿਰ ਤਿਆਰ ਹੈ। ਚਾਰ ਨੇ, ਔਲਖਾਂ ਵਾਲੀ ਚੰਨੋ ਨੇ ਕਹਿੰਦੇ ਅੱਜ ਸਿਰਾ ਲਾਈ ਆਉਂਦੀ ਹੈ, ਪਰ ਇਧਰ ਦੇ ਪਾਸੇ ਖੁਸ਼ੀ ਵੀ ਫੇਰ ਫੇਰ ਕਬੱਡੀਆਂ ਪਾਈ ਆਉਂਦੀ ਹੈ। ਉਹ ਫੜਿਆ ਗੁੱਟ, ਪਰ ਇਧਰਲੇ ਪਾਸੇ ਆ ਖੁਸ਼ੀ ਨੇ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ। ਪੈਂਦੀ ਕਬੱਡੀ ਤੇ ਤੇੜਾ ਸਾਹਿਬ ਕਰੋ ਸਿਫਤ।
ਅਗਲੀ ਕਬੱਡੀ ਪਾਉਣ ਲਈ
ਓ ਮਾਹਲਾ ਤਿਆਰ ਆ ਕਬੱਡੀ ਪਾਉਣ ਦੇ ਵਾਸਤੇ। ਚੰਨੋ ਹੈ ਇਰਾਦਾ ਇਹਦੇ ਨਾਲ ਦੋ ਦੋ ਹੱਥ ਕਰਨ ਦਾ। ਆਹ ਦੁਨੀਆ ਦੇਖਦੀ ਐ, ਆਹ ਮਾਹਲਾ ਦੀ ਕਬੱਡੀ ਦੇ ਉੱਪਰ ਇਹ ਬੱਲੇ ਬੱਲੇ ਹੁੰਦੀ ਐ। ਆਹ ਖੱਬੇ ਸੱਜੇ, ਲੈਫਟ ਰਾਈਟ, ਆਹ ਬੱਲੇ ਬੱਲੇ ਕਰਾ ਦਿੱਤੀ ਐ। ਮਾਰੋ ਤਾੜੀਆਂ ਮਾਹਲਾ ਦੇ ਵਾਸਤੇ। ਲਗਾਤਾਰ ਕਬੱਡੀਆਂ ਪਾਉਣੀਆਂ ਖਾਲਾ ਜੀ ਦਾ ਵਾੜਾ ਨਹੀਂ ਐ।
ਪਾਉਣ ਦੇ ਲਈ ਖਿਡਾਰਨ।
ਆ ਮਾਹਲਾ ਤਿਆਰ ਆ, ਮਾਹਲਾ ਤਿਆਰ ਆ, ਮਾਹਲਾ ਤਿਆਰ ਆ। ਚੰਨੋ ਹੈਗਾ ਇਰਾਦਾ ਮਾਹਲਾ ਨੂੰ ਡੱਕਣ ਦਾ। ਦੁਨੀਆ ਦੇਖਦੀ ਮਾਹਲਾ ਲਗਾਤਾਰ, ਲਗਾਤਾਰ, ਲਗਾਤਾਰ। ਏ ਬੱਲੇ, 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 ਬੱਲੇ। ਮਾਰੋ ਤਾੜੀਆਂ ਮਾਹਲਾ ਦੇ ਵਾਸਤੇ। ਆਹ ਬੱਲੇ ਬੱਲੇ ਕਰਾਈ ਆਉਂਦੀ ਐ। ਕਬੱਡੀਆਂ ਕੁੜੀ ਲਗਾਤਾਰ ਪਾਈ ਆਉਂਦੀ ਐ। ਧੰਨਵਾਦ ਐ। ਓ ਮਾਝੇ ਵਾਲਿਓ, ਇੱਕ ਵਾਰੀ ਤਾੜੀ। ਮਾਹਲਾ ਫੇਰ, ਮਾਹਲਾ ਫੇਰ, ਚੰਨੋ ਹੈ ਇਰਾਦਾ ਏ ਬੱਲੇ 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 ਬੱਲੇ, ਮਾਲਾ ਭੜਿਆ ਗਿੱਟਾ ਲੱਗਦਾ ਜ਼ੋਰ। ਮਾਲਾ ਬਾਰੇ ਤਾੜੀਆਂ ਬਾਰੇ ਕੀ ਖਿਆਲ ਹੈ? ਮਾਰੋ ਤਾੜੀਆਂ ਮਾਲਾ।
ਤਾੜੀ ਮਾਰ ਦੋ, ਪਰ ਗੱਲ ਜੱਫਿਆਂ ਦੇ ਮੁੱਕਣੀ।
ਗੱਲ ਜੱਫਿਆਂ ਤੇ ਮੁੱਕਣੀ। ਚੰਨੋ ਹੈ ਇਰਾਦਾ, ਇਹਨੇ ਵੀ ਥਾਪੀਆਂ ਹੰਦਿਆਂ 'ਚ ਮਾਰੀਆਂ। ਆ ਹੈਗਾ ਇਰਾਦਾ ਬਦਲਾ ਲੈਣ ਦਾ, ਇੱਕੀਆਂ ਦੀ 31 ਪਾਉਣ ਦਾ। ਏ ਬੱਲੇ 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 ਹੋ ਰਹੀ ਹੈ। ਮਾਲਾ ਕਰਦੀ ਕਮਾਲ ਇਧਰਲੇ ਪਾਸੇ। ਆਹ ਪੁਆਇੰਟ ਫੇਰ ਮਾਲਾ ਦੇ ਖਾਤੇ ਹੈ, ਫੇਰ ਮਾਲਾ ਦੇ ਖਾਤੇ ਹੈ।
ਇਧਰ ਕਹਿੰਦੇ ਵੀ ਸ਼ਾਰਦਾ ਦੀ ਕਬੱਡੀ ਪੈ ਗਈ।
ਲਾਸਟ ਕਬੱਡੀ ਮਾਲਾ ਆ ਗਈ ਹੈ। ਇੱਕ ਵਾਰੀ ਤਾੜੀਆਂ ਮਾਝੇ ਵਾਲਿਓ ਜ਼ੋਰਦਾਰ। ਮਾਲਾ, ਮਾਲਾ ਕਬੱਡੀ ਪਾ ਰਹੀ ਹੈ। ਚੰਨੋ ਹੈਗਾ ਇਰਾਦਾ ਲਾਸਟ ਕਬੱਡੀ ਤੇ ਮੇਲਾ ਬਣਾਉਣ ਦਾ, ਪਰ ਮਾਲਾ ਏ ਆ ਇੱਕ ਵਾਰੀ ਤਾੜੀਆਂ ਮਾਰ ਦਿਓ ਮਾਲਾ ਦੇ ਵਾਸਤੇ।
ਉਧਰਲੇ ਲੈ ਵੀ ਰਮਨਵੀਰ, ਵੱਡੀ ਜ਼ਿੰਮੇਵਾਰੀ। ਬਾਬਾ ਜੋਗਾ ਸਿੰਘ ਜੀ ਦਾ ਧੰਨਵਾਦ, ਸ਼ਮਸ਼ੇਰ ਸਿੰਘ ਜੀ ਪ੍ਰਧਾਨ ਉਹਨਾਂ ਦਾ ਧੰਨਵਾਦ।
ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਹੁਣ ਕੌਣ ਬੱਲੇ ਬੱਲੇ ਕਰਾਵੇਗਾ।
ਉਹ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗੀ। ਖੁਸ਼ੀ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ ਐਨ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗੀ। ਚੰਨੋ ਦਾ ਕਹਿੰਦੇ ਨਾਂ ਚੱਲਦਾ, ਪਰ ਸਾਹਮਣੇ ਕੋਮਲ ਟਰਾਈ ਕਰਦੀ ਹੋਈ। ਬੱਲੇ ਬੱਲੇ, ਇੱਕ ਪਾਸੇ ਕਹਿੰਦੇ ਕੋਮਲ, ਦੂਜੇ ਪਾਸੇ ਆ ਕਹਿੰਦੇ ਖੁਸ਼ੀ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਮਿਹਰ ਕਰੀਂ ਦਾਤਿਆ ਇਸ ਦੁਨੀਆ ਸਾਰੀ ਤੇ, ਹੱਕ ਗਰੀਬਾਂ ਵਾਲੇ ਕਦੇ ਥੱਲੇ ਦੱਬਣ ਨਾ, ਪੈਸੇ ਲਈ ਨਾ ਮਾਰੇ ਕਦੇ ਭਾਈ ਭਾਈ ਨੂੰ, ਕਿ ਧੀਆਂ ਵਾਲੀਆਂ ਲਾਸ਼ਾਂ ਝਾੜੀਆਂ ਵਿੱਚੋਂ ਲੱਭਣ ਨਾ।
ਮੰਮਾ ਦਾ ਵੱਡੇ ਭਰਾ ਦਾ ਹੈ। ਲਾ ਕਬੱਡੀ ਪਾਉਣ ਦੇ ਵਾਸਤੇ ਮਾਲਾ ਤਿਆਰ ਹੈ। ਪ੍ਰਮਾਤਮਾ ਨੂੰ ਯਾਦ ਕੀਤਾ ਹੈ। ਕਬੱਡੀ ਪਾਉਣ ਦੇ ਲਈ ਵਧਦੀ ਹੋਈ। ਇੱਕ, ਦੋ, ਤਿੰਨ ਥਾਪੀਆਂ ਪੱਟਾਂ ਤੇ ਮਾਰੀਆਂ, ਚਾਰ ਖਿਡਾਰਨਾਂ ਨੂੰ ਵੰਗਾਰਿਆ। ਚੰਨੋ ਹੈਗਾ ਇਰਾਦਾ ਪਹਿਲੀ ਕਬੱਡੀ ਤੇ ਮਾਲਾ ਨਾ ਦੋ ਦੋ ਹੱਥ ਕਰਨ ਦਾ, ਪਤਾ ਲੱਗ ਜੇ ਔਲਖ ਵਾਲੀ ਚੰਨੋ ਆਈ ਹੋਈ ਹੈ। ਪਰ ਇੱਧਰ ਦੇ ਪਾਸੇ ਮਾਲਾ ਆ ਫੜਿਆ ਗੁੱਟ ਲੱਗਦਾ ਜ਼ੋਰ। ਇਧਰ ਦੇ ਪਾਸੇ ਆ ਉਂਗਲ ਖੜੀ ਆ ਮਾਲਾ ਦੀ। ਇੱਕ ਟਾਪ ਦੇ ਪੁਆਇੰਟ ਦਾ ਵਾਧਾ ਜਿਹੜਾ ਹੈ ਆਪਣੀ ਟੀਮ ਦੇ ਖਾਤੇ ਦੇ ਵਿੱਚ ਕਰ ਦਿੱਤਾ ਹੈ।
ਅਗਲੀ ਕਬੱਡੀ ਪੈ ਗਈ ਇਹਦੇ ਵੀਰਿਆ, ਕਰਦੇ ਗੱਲ।
ਮਾਲਾ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਟਵਿੰਕਲ ਨੇ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ। ਪਿੰਦਰ ਆਸਟ੍ਰੇਲੀਆ ਮਾਣ ਕਰਦਾ, ਕਹਿੰਦਾ ਟਵਿੰਕਲ ਜਿਹੜੇ ਮੇਲੇ ਤੇ ਕਹੇਗੀ ਆਪਾਂ ਇੱਕ ਦੁਬਾਰਾ ਸਨਮਾਨ ਕਰ ਦਿਆਂਗੇ। ਇਧਰਲੇ ਪਾਸੇ ਮਾਲਾ ਆਹ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਬਈ ਮਾਲਾ ਦੀ ਖੇਡ ਵਧੀਆ ਲੱਗਦੀ, ਇੱਕ ਵਾਰ ਤਾੜੀਆਂ ਮਾਰ ਦਿਓ ਮਾਲਾ ਦੇ ਵਾਸਤੇ। ਬੜੀ ਤੇਜ਼ ਤਰਾਰ ਖਿਡਾਰਨਾਂ ਦੇ ਵਿੱਚ ਨਾਮ ਹੈ। ਜੋਗਾ ਸਿੰਘ ਜੀ ਮੁੱਖ ਸੇਵਾਦਾਰ ਨੇ। ਇਧਰ ਦੇ ਪਾਸੇ ਕਬੱਡੀ ਪਾਉਣ ਦੇ ਵਾਸਤੇ ਖੁਸ਼ੀ ਫਿਰ ਤਿਆਰ ਹੈ। ਚਾਰ ਨੇ ਔਲਖਾਂ ਵਾਲੀ ਚੰਨੋ ਨੇ ਕਹਿੰਦੇ ਅੱਜ ਸਿਰਾ ਲਾਈ ਆਉਂਦੀ ਹੈ, ਪਰ ਇਧਰ ਦੇ ਪਾਸੇ ਖੁਸ਼ੀ ਵੀ ਫੇਰ ਫੇਰ ਕਬੱਡੀਆਂ ਪਾਈ ਆਉਂਦੀ ਹੈ। ਉਹ ਫੜਿਆ ਗੁੱਟ, ਪਰ ਇਧਰ ਦੇ ਪਾਸੇ ਆ ਖੁਸ਼ੀ ਨੇ ਟਾਪ ਦੇ ਪੈਰ ਦਾ ਵਾਧਾ ਕਰ ਦਿੱਤਾ। ਪੈਂਦੀ ਕਬੱਡੀ ਤੇ ਤੇੜਾ ਸਾਹਿਬ ਕਰੋ ਸਿਫਤ।
ਉਹ ਵੀ ਕਬੱਡੀ ਪਾਉਣ ਲਈ ਆ
ਓ ਮਾਲਾ ਤਿਆਰ ਆ ਕਬੱਡੀ ਪਾਉਣ ਦੇ ਵਾਸਤੇ। ਚੰਨੋ ਹੈ ਇਰਾਦਾ ਇਹਦੇ ਨਾਲ ਦੋ ਦੋ ਹੱਥ ਕਰਨ ਦਾ। ਆ ਦੁਨੀਆ ਦੇਖਦੀ ਐ ਆ ਮਾਲਾ ਦੀ ਕਬੱਡੀ ਦੇ ਉੱਪਰ ਇਹ ਬੱਲੇ ਬੱਲੇ ਹੁੰਦੀ ਐ। ਆਹ ਖੱਬੇ ਸੱਜੇ ਲੈਫਟ ਰਾਈਟ, ਆਹ ਬੱਲੇ ਬੱਲੇ ਕਰਾ ਦਿੱਤੀ ਐ। ਮਾਰੋ ਤਾੜੀਆਂ ਮਾਲਾ ਦੇ ਵਾਸਤੇ। ਲਗਾਤਾਰ ਕਬੱਡੀਆਂ ਪਾਉਣੀਆਂ ਖਾਲਾ ਜੀ ਦਾ ਵਾੜਾ ਨਹੀਂ ਐ।
ਪਾਉਣ ਦੇ ਲਈ ਖਿਡਾਰਨ
ਆ ਮਾਲਾ ਤਿਆਰ ਆ, ਮਾਲਾ ਤਿਆਰ ਆ, ਮਾਲਾ ਤਿਆਰ ਹੈ। ਚੰਨੋ ਹੈਗਾ ਇਰਾਦਾ ਮਾਲਾ ਨੂੰ ਡੱਕਣ ਦਾ। ਦੁਨੀਆ ਦੇਖਦੀ ਮਾਲਾ ਲਗਾਤਾਰ ਲਗਾਤਾਰ ਲਗਾਤਾਰ। ਏ ਬੱਲੇ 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 ਬੱਲੇ, ਮਾਰੋ ਤਾੜੀਆਂ ਮਾਲਾ ਦੇ ਵਾਸਤੇ। ਆਹ ਬੱਲੇ ਬੱਲੇ ਕਰਾਈ ਆਉਂਦੀ ਹੈ ਕਬੱਡੀਆਂ ਕੁੜੀ ਲਗਾਤਾਰ ਪਾਈ ਆਉਂਦੀ ਹੈ। ਧੰਨਵਾਦ ਹੈ। ਉਹ ਮਾਝੇ ਵਾਲਿਓ, ਇੱਕ ਵਾਰੀ ਤਾੜੀ ਮਾਲਾ ਫੇਰ, ਮਾਲਾ ਫੇਰ। ਚੰਨੋ ਹੈ ਇਰਾਦਾ। ਏ ਬੱਲੇ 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 ਬੱਲੇ, ਮਾਲਾ ਭਰਿਆ ਗੱਟਾ ਲੱਗਦਾ ਜ਼ੋਰ। ਮਾਲਾ ਬਾਰੇ ਤਾੜੀਆਂ ਬਾਰੇ ਕੀ ਖਿਆਲ ਹੈ? ਮਾਰੋ ਤਾੜੀਆਂ ਮਾਲਾ। ਆ ਆ ਆ
ਵਾਕੇ ਤਾੜੀ ਮਾਰ ਦੋ, ਪਰ ਗੱਲ ਜੱਫਿਆਂ ਦੇ ਮੁੱਕਣੀ।
ਗੱਲ ਜੱਫਿਆਂ ਤੇ ਮੁੱਕਣੀ। ਚੰਨੋ ਹੈ ਇਰਾਦਾ, ਇਹਨੇ ਵੀ ਥਾਪੀਆਂ ਹੰਦਿਆਂ 'ਚ ਮਾਰੀਆਂ। ਆ ਹੈਗਾ ਇਰਾਦਾ ਬਦਲਾ ਲੈਣ ਦਾ, ਇੱਕੀਆਂ ਦੀ 31 ਪਾਉਣ ਦਾ। ਏ ਬੱਲੇ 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 ਹੋ ਰਹੀ ਹੈ। ਮਾਲਾ ਕਰਦੀ ਕਮਾਲ ਇਧਰਲੇ ਪਾਸੇ। ਆਹ ਪੁਆਇੰਟ ਫੇਰ ਮਾਲਾ ਦੇ ਖਾਤੇ ਹੈ, ਫੇਰ ਮਾਲਾ ਦੇ ਖਾਤੇ ਹੈ।
ਇਧਰ ਕਹਿੰਦੇ ਵੀ ਸ਼ਾਰਦਾ ਦੀ ਕਬੱਡੀ ਪੈ ਗਈ।
ਲਾਸਟ ਕਬੱਡੀ ਮਾਲਾ ਆ ਗਈ ਹੈ। ਇੱਕ ਵਾਰੀ ਤਾੜੀਆਂ ਮਾਝੇ ਵਾਲਿਓ ਜ਼ੋਰਦਾਰ। ਮਾਲਾ ਮਾਲਾ ਕਬੱਡੀ ਪਾ ਰਹੀ ਹੈ। ਚੰਨੋ ਹੈਗਾ ਇਰਾਦਾ ਲਾਸਟ ਕਬੱਡੀ ਤੇ ਮੇਲਾ ਬਣਾਉਣ ਦਾ, ਪਰ ਮਾਲਾ ਏ ਆ ਇੱਕ ਵਾਰੀ ਤਾੜੀਆਂ ਮਾਰ ਦਿਓ ਮਾਲਾ ਦੇ ਵਾਸਤੇ।
ਉਧਰਲੇ ਪਾਸੇ ਲੈ ਵੀ ਰਮਨਵੀਰ, ਵੱਡੀ ਜ਼ਿੰਮੇਵਾਰੀ। ਬਾਬਾ ਜੋਗਾ ਸਿੰਘ ਜੀ ਦਾ ਧੰਨਵਾਦ, ਸ਼ਮਸ਼ੇਰ ਸਿੰਘ ਜੀ ਪ੍ਰਧਾਨ ਉਹਨਾਂ ਦਾ ਧੰਨਵਾਦ।
ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਖਿਡਾਰਨ ਤਿਆਰ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਹੁਣ ਕੌਣ ਬੱਲੇ ਬੱਲੇ ਕਰਾਵੇਗਾ।
ਔਰ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗੀ? ਖੁਸ਼ੀ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ ਐਨ ਕਹਿੰਦੇ ਕੌਣ ਬੱਲੇ ਬੱਲੇ ਕਰਾਵੇਗੀ? ਚੰਨੋ ਦਾ ਕਹਿੰਦੇ ਨਾਂ ਚੱਲਦਾ, ਪਰ ਸਾਹਮਣੇ ਕੋਮਲ ਟਰਾਈ ਕਰਦੀ ਹੋਈ ਬੱਲੇ ਬੱਲੇ। ਇੱਕ ਪਾਸੇ ਕਹਿੰਦੇ ਕੋਮਲ, ਦੂਜੇ ਪਾਸੇ ਆ ਕਹਿੰਦੇ ਖੁਸ਼ੀ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਮਿਹਰ ਕਰੀ ਦਾਤਿਆ ਇਸ ਦੁਨੀਆ ਸਾਰੀ ਤੇ, ਹੱਕ ਗਰੀਬਾਂ ਵਾਲੇ ਕਦੇ ਥੱਲੇ ਦੱਬਣ ਨਾ, ਪੈਸੇ ਲਈ ਨਾ ਮਾਰੇ ਕਦੇ ਭਾਈ ਭਾਈ ਨੂੰ, ਕਿ ਧੀਆਂ ਵਾਲੀਆਂ ਲਾਸ਼ਾਂ ਝਾੜੀਆਂ ਵਿੱਚੋਂ ਲੱਭਣ ਨਾ।
ਮੰਮਾ ਦਾ ਵੱਡੇ ਭਰਾ ਦਾ ਹੈ। ਲਾ ਕਬੱਡੀ ਪਾਉਣ ਦੇ ਵਾਸਤੇ ਮਾਲਾ ਤਿਆਰ ਹੈ। ਪ੍ਰਮਾਤਮਾ ਨੂੰ ਯਾਦ ਕੀਤਾ ਹੈ। ਕਬੱਡੀ ਪਾਉਣ ਦੇ ਲਈ ਵੱਧਦੀ ਹੋਈ 1 2 3 ਥਾਪੀਆਂ ਪੱਟਾਂ ਤੇ ਮਾਰੀਆਂ, ਚਾਰ ਖਿਡਾਰਨਾਂ ਨੂੰ ਵੰਗਾਰਿਆ। ਚੰਨੋ ਹੈਗਾ ਇਰਾਦਾ ਪਹਿਲੀ ਕਬੱਡੀ ਤੇ ਮਾਲਾ ਨਾ ਦੋ ਦੋ ਹੱਥ ਕਰਨ ਦਾ।
ਪਤਾ ਲੱਗ ਜੇ ਔਲਖ ਵਾਲੀ ਚੰਨੋ ਆਈ ਹੋਈ ਹੈ, ਪਰ ਇੱਧਰ ਦੇ ਪਾਸੇ ਮਾਹਲਾ ਆ ਫੜਿਆ ਗੁੱਟ ਲੱਗਦਾ ਯਾਰ। ਇਧਰ ਦੇ ਪਾਸੇ ਆ ਉਂਗਲ ਖੜੀ ਆ ਮਾਹਲਾ ਦੀ। ਇੱਕ ਟਾਪ ਦੇ ਪੁਆਇੰਟ ਦਾ ਵਾਧਾ ਜਿਹੜਾ ਹੈ ਆਪਣੀ ਟੀਮ ਦੇ ਖਾਤੇ ਦੇ ਵਿੱਚ ਕਰ ਦਿੱਤਾ ਹੈ।
ਅਗਲੀ ਕਬੱਡੀ ਪੈ ਗਈ ਇਹਦੇ ਵੀਰਿਆ, ਕਰਦੇ ਗੱਲ।
ਮਾਹਲਾ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਹੈ। ਟਵਿੰਕਲ ਨੇ ਇੱਕ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ। ਪਿੰਦਰ ਆਸਟ੍ਰੇਲੀਆ ਮਾਣ ਕਰਦਾ, ਕਹਿੰਦਾ ਟਵਿੰਕਲ ਜਿਹੜੇ ਮੇਲੇ ਤੇ ਕਹੇਗੀ ਆਪਾਂ ਐਕਟਿਵਾ ਨਾਲ ਸਨਮਾਨ ਕਰ ਦਿਆਂਗੇ। ਇਧਰ ਦੇ ਪਾਸੇ ਮਾਹਲਾ ਆਹ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਬਈ ਮਾਹਲਾ ਦੀ ਖੇਡ ਵਧੀਆ ਲੱਗਦੀ, ਇੱਕ ਵਾਰ ਤਾੜੀਆਂ ਮਾਰ ਦਿਓ ਮਾਹਲਾ ਦੇ ਵਾਸਤੇ। ਬੜੀ ਤੇਜ਼ ਤਰਾਰ ਖਿਡਾਰਨਾਂ ਦੇ ਵਿੱਚ ਨਾਮ ਹੈ। ਜੋਗਾ ਸਿੰਘ ਜੀ ਮੁੱਖ ਸੇਵਾਦਾਰ ਨੇ। ਇਧਰ ਦੇ ਪਾਸੇ ਕਬੱਡੀ ਪਾਉਣ ਦੇ ਵਾਸਤੇ ਖੁਸ਼ੀ ਫਿਰ ਤਿਆਰ ਹੈ। ਚਾਰ ਨੇ ਔਲਖਾਂ ਵਾਲੀ ਚੰਨੋ ਨੇ ਕਹਿੰਦੇ ਅੱਜ ਸਿਰਾ ਲਾਈ ਆਉਂਦੀ ਹੈ, ਪਰ ਇਧਰ ਦੇ ਪਾਸੇ ਖੁਸ਼ੀ ਵੀ ਫੇਰ ਫੇਰ ਕਬੱਡੀਆਂ ਪਾਈ ਆਉਂਦੀ ਹੈ। ਉਹ ਫੜਿਆ ਗੁੱਟ, ਪਰ ਇਧਰ ਦੇ ਪਾਸੇ ਆ ਖੁਸ਼ੀ ਨੇ ਟਾਪ ਦੇ ਪੁਆਇੰਟ ਦਾ ਵਾਧਾ ਕਰ ਦਿੱਤਾ। ਪੈਂਦੀ ਕਬੱਡੀ ਤੇ ਤੇੜਾ ਸਾਹਿਬ ਕਰੋ ਸਿਫਤ।